ਪ੍ਰਭੂ ਯਿਸੂ ਮਸੀਹ ਦੇ ਜ਼ਿੰਦਾ ਨਾਮ ਵਿੱਚ ਸਾਰੇ ਭੈਣ ਭਾਈਆਂ ਨੂੰ ਅੱਜ ਦੀ ਸਵੇਰ ਮੁਬਾਰਕ ਹੋਵੇ। ਸਭ ਨੂੰ ਪ੍ਰਭੂ ਯਿਸੂ ਦੇ ਨਾਮ ਵਿੱਚ ਜੈ ਮਸੀਹ ਦੀ ਸਲਾਮ। ਅਜ਼ੀਜ਼ੋ, ਕੱਲ ਜਿਹੜੀ ਚਾਰ ਤਰੀਕ ਬੀਤ ਗਈ ਹੈ, ਚਾਰ ਜੂਨ, ਉਹਦੇ ਵਿੱਚ ਜਿਹੜੇ ਸਾਡੇ ਈਸਾਈ ਵੀਰ ਕੈਂਡੀਡੇਟ ਦੇ ਤੌਰ ਤੇ ਜਿਹੜੇ ਇਲੈਕਸ਼ਨ ਕੰਟੈਸਟ ਕਰ ਰਹੇ ਸੀ, ਜਦੋਂ ਉਹਨਾਂ ਦੇ ਰਿਜ਼ਲਟ ਦੇਖੇ ਤੇ ਸੁਣ ਕੇ ਮਨ ਨੂੰ ਬੜੀ ਬੇਚੈਨੀ ਹੋਈ, ਬੜੀ ਤਲਖੀ ਹੋਈ ਔਰ ਦਿਲ ਦਿਮਾਗ ਸੋਚਣ ਤੇ ਮਜਬੂਰ ਹੋ ਗਿਆ ਕਿ ਕੀ ਬਣੂਗਾ ਸਾਡੀ ਕੌਮ ਦਾ, ਕੀ ਬਣੇਗਾ ਸਾਡੇ ਸਮਾਜ ਦਾ। ਔਰ ਵਿਸ਼ੇਸ਼ ਤੌਰ ਤੇ ਮੈਂ ਦੱਸਣਾ ਚਾਹੁੰਦਾ ਕਿ ਕ੍ਰਿਸਚਨ ਪੋਲਿਟਿਕਸ ਦੇ ਅੰਦਰ ਜਦੋਂ ਜਦੋਂ ਪਾਸਟਰ ਸਾਹਿਬਾਨਾਂ ਦੀ ਸ਼ਮੂਲੀਅਤ ਹੋਈ ਹੈ, ਜਦੋਂ ਜਦੋਂ ਪਾਸਟਰਾਂ ਨੇ ਹਿੱਸਾ ਲਿਆ ਹੈ, ਉਦੋਂ ਉਦੋਂ ਜਿਹੜਾ ਆ ਕ੍ਰਿਸਚਨ ਕੌਮ ਦਾ ਜਿਹੜਾ ਆ ਨੁਕਸਾਨ ਹੋਇਆ ਹੈ। ਜੇ ਮੈਂ ਤਾਜ਼ਾ ਤਰੀਨ ਉਦਾਹਰਨ ਦੇਵਾਂ ਗੁਰਦਾਸਪੁਰ ਅਤੇ ਅੰਮ੍ਰਿਤਸਰ ਦੀ, ਗੁਰਦਾਸਪੁਰ ਵਿੱਚ ਢਾਈ ਹਜ਼ਾਰ ਦੇ ਕਰੀਬ ਕਰੀਬ ਜਿਹੜੇ ਪਾਸਟਰ ਸਾਹਿਬਾਨ ਹੋਣਗੇ ਤੇ ਸਿਰਫ ਤੇ ਸਿਰਫ ਪਾਸਟਰ ਸਾਹਿਬਾਨ ਆਪਣੇ ਪਰਿਵਾਰਾਂ ਨੂੰ ਨਾਲ ਲਿਜਾ ਕੇ ਅਗਰ ਵੋਟ ਪਾ ਦਿੰਦੇ, ਢਾਈ ਹਜ਼ਾਰ ਨੂੰ ਤੁਸੀਂ ਅਗਰ ਚਾਰ ਨਾਲ ਜਿਹੜੀ ਹੈ ਗੁਣਾ ਕਰ ਲਓ ਤੇ ਮੈਂ ਸਮਝਦਾ ਢਾਈ ਹਜ਼ਾਰ ਨੂੰ ਅਗਰ ਇੱਕ ਪਰਿਵਾਰ ਦੇ ਚਾਰ ਚਾਰ ਮੈਂਬਰ ਵੀ ਹੋਣ ਤੇ ਮੈਂ ਸਮਝਦਾ ਹਾਂ ਕਿ ਢਾਈ ਹਜ਼ਾਰ ਲੋਕ ਵੋਟ ਪਾਉਂਦੇ ਚਾਰ ਚਾਰ ਮੈਂਬਰਾਂ ਸਮੇਤ, ਆਪਣੇ ਪਰਿਵਾਰ ਸਮੇਤ, ਤੇ ਤਕਰੀਬਨ ਇੱਕ ਲੱਖ ਵੋਟ ਜਿਹੜੀ ਸੀਗੀ ਸੈਮੂਅਲ ਸੋਨੀ ਨੂੰ ਪੈਣੀ ਸੀ। ਔਰ ਜੇ ਮੈਂ ਅੰਮ੍ਰਿਤਸਰ ਦੀ ਗੱਲ ਕਰਾਂ, ਜਸਪਾਲ ਨੂੰ, ਜਸਪਾਲ ਮਸੀਹ ਸਾਡੇ ਭਰਾ ਨੂੰ, ਉਹੀ ਹਾਲ ਇੱਥੇ ਆ ਕਿ ਅਗਰ ਦੋ ਹਜ਼ਾਰ ਪਾਸਟਰ ਵੀ ਇੱਥੇ ਹੋਣ ਤੇ ਤਦ ਵੀ ਅੱਸੀ ਨੱਬੇ ਹਜ਼ਾਰ ਲੱਖ ਵੋਟ ਦੇ ਕਰੀਬ ਕਰੀਬ ਜਸਪਾਲ ਜੀ ਨੂੰ ਵੀ ਪੈਣੀ ਚਾਹੀਦੀ ਸੀ। ਔਰ ਹੈਰਾਨਗੀ ਤੇ ਉਦੋਂ ਹੁੰਦੀ ਹੈ ਜਦੋਂ ਜਸਪਾਲ ਮਸੀਹ ਦੀ ਸਟੇਜ ਤੇ ਸਟੇਜ ਸੈਕਟਰੀ ਦਾ ਕੰਮ ਕਰਦੇ ਹੋਏ ਰੂਪ ਮਹਿਲ ਪੈਲੇਸ ਦੇ ਵਿੱਚ ਇੱਕ ਪਾਦਰੀ ਵੱਲੋਂ ਚੀਕ ਚੀਕ ਕੇ ਕਿਹਾ ਜਾਂਦਾ ਹੈ ਕਿ ਹੋਰ ਕਿਸੇ ਪਾਰਟੀ ਦੇ ਨਾਲ ਜਾਣ ਵਾਲੀ ਜਾਂ ਹੋਰ ਕਿਸੇ ਨੂੰ ਵੋਟਾਂ ਪਾਉਣ ਵਾਲੀ ਗੰਦੀ ਬਦਰੂਹ ਸਾਡੇ ਲੋਕਾਂ ਚੋਂ ਨਿਕਲ ਜਾਵੇ, ਚੀਕ ਚੀਕ ਕੇ ਕਿਹਾ ਜਾਂਦਾ। ਤੇ ਉਹੀ ਪਾਦਰੀ ਜਿਹੜਾ ਆ, ਦੋ ਦਿਨ ਬਾਅਦ ਜਾ ਕੇ ਸੌ ਦੋ ਸੌ ਪਾਦਰੀ ਇਕੱਠੇ ਹੋ ਕੇ ਇੱਕ ਕਿਸੇ ਬਿਸ਼ਪ ਦੀ ਅਗਵਾਈ 'ਚ ਜਾ ਕੇ ਕਿਸੇ ਦੀ ਝੋਲੀ 'ਚ ਬੈਠੇ ਹੁੰਦੇ ਆ। ਔਰ ਹੈਰਾਨਗੀ ਇਸ ਗੱਲ ਦੀ ਹੁੰਦੀ ਹੈ ਕਿ ਧਾਰਮਿਕ ਆਗੂ ਸਾਡੇ ਕਿੱਧਰ ਨੂੰ ਜਾ ਰਹੇ ਨੇ, ਕਿਸ ਲਾਲਚ ਵੱਲ ਜਾ ਰਹੇ ਨੇ। ਛੋਟੇ ਛੋਟੇ ਲਾਲਚ, ਹਜ਼ਾਰ ਹਜ਼ਾਰ ਰੁਪਏ ਦੇ, ਦੋ ਦੋ ਹਜ਼ਾਰ ਰੁਪਏ ਦੇ, ਪੰਜ ਪੰਜ ਹਜ਼ਾਰ ਰੁਪਏ ਦੇ ਲਾਲਚ। ਔਰ ਇੱਥੋਂ ਤੱਕ ਠੇਕਾ ਕਰ ਲੈਂਦੇ ਨੇ ਕਿਸੇ ਵੀ ਐਮਐਲਏ ਨਾਲ ਕਿ ਤੁਸੀਂ ਸਾਨੂੰ ਇੰਨੇ ਲੱਖ ਦੇ ਦਿਓ ਤੇ ਅਸੀਂ ਅੱਗੇ, ਜੇ ਦਸ ਹਜ਼ਾਰ ਦੀ ਰੇਸ਼ੋ ਨਾਲ ਲਏ ਹੋਣਗੇ ਤੇ ਅੱਗੇ ਉਹ ਪੰਜ ਪੰਜ ਹਜ਼ਾਰ ਦੇਣਗੇ, ਬਾਕੀ ਉਹ ਆਪ ਖਾ ਜਾਣਗੇ। ਹੈਰਾਨਗੀ ਦੀ ਗੱਲ ਹੈ ਅਜ਼ੀਜ਼ੋ, ਸਾਡਾ ਸਮਾਜ ਅਗਰ ਅੱਜ ਨੁਕਸਾਨ ਵੱਲ ਜਾ ਰਿਹਾ ਹੈ ਤੇ ਜਿਹੜੇ ਪਾਸਟਰ, ਪਾਦਰੀ, ਧਾਰਮਿਕ ਅਗੁਏ ਜਿਹੜੇ ਰਾਜਨੀਤੀ ਵੱਲ ਨੂੰ ਮੂੰਹ ਕਰ ਰਹੇ ਨੇ, ਉਹਨਾਂ ਦਾ ਬਹੁਤ ਭਾਰੀ ਨੁਕਸਾਨ ਜਿਹੜਾ ਸਾਡੀ ਕੌਮ ਨੂੰ ਹੋ ਰਿਹਾ। ਤੇ ਜੇ ਮੈਂ ਵੱਡੀਆਂ ਮਿਨਿਸਟਰੀਆਂ ਦੀ ਗੱਲ ਕਰਾਂ, ਖਾਸ ਕਰਕੇ ਵੱਡੀ ਮਿਨਿਸਟਰੀ ਜਲੰਧਰ ਬੇਸਡ ਹੋਵੇ, ਮਿਨਿਸਟਰੀ, ਮਿਨਿਸਟਰੀਆਂ ਕਹੂੰਗਾ ਮੈਂ ਤੇ, ਜਲੰਧਰ ਬੇਸਡ ਹੋਣ, ਉਹ ਇਹ ਕਹਿਣ ਕਿ ਪੰਤਾਲੀ ਲੱਖ ਸਾਡਾ ਫਾਲੋਅਰ, ਸਾਡੀ ਮਿਨਿਸਟਰੀ ਦਾ ਫਾਲੋਅਰ ਇੰਡੀਆ 'ਚ ਹੈ ਤੇ ਦੋ ਕਰੋੜ ਸਾਡਾ ਫਾਲੋਅਰ ਜਿਹੜਾ ਆ ਆਲ ਓਵਰ ਦੀ ਵਰਲਡ ਹੈ, ਤੇ ਵੋਟਾਂ ਤੁਸੀਂ ਦੋ ਵੀ ਨਾ ਪਵਾਓ, ਤੇ ਫਿਰ ਮੈਂ ਸਮਝਦਾ ਤੇ ਉਹਨਾਂ ਦੇ ਕਿਰਦਾਰ ਦੇ ਵਿੱਚ ਬਹੁਤ ਜ਼ਿਆਦਾ ਅੰਤਰ ਹੈ। ਔਰ ਸਾਡੀ ਕੌਮ ਅਗਰ ਨੁਕਸਾਨ ਵੱਲ ਜਾ ਰਹੀ ਹੈ ਤੇ ਉਹਦੇ ਵਿੱਚ ਇਹਨਾਂ ਮਿਨਿਸਟਰੀਆਂ ਦਾ ਬਹੁਤ ਵੱਡਾ ਰੋਲ ਪਾਇਆ ਜਾਂਦਾ। ਤੇ ਬੀਤੇ ਦਿਨੀ ਜਦੋਂ ਮੇਰੀ ਕਿਸੇ ਐਨਆਰਆਈ ਵੀਰ ਨਾਲ ਗੱਲ ਹੋਈ ਕਿ ਵੱਡੀਆਂ ਮਿਨਿਸਟਰੀਆਂ ਜਿਹੜੀਆਂ ਉਹ ਕਿਸ ਤਰੀਕੇ ਦੀ ਸਹਾਇਤਾ ਕਰਨਗੀਆਂ ਸੈਮੂਅਲ ਸੋਨੀ ਦੀਆਂ, ਤੇ ਉਹਨਾਂ ਭਾਈ ਸਾਹਿਬ ਨੇ ਕਿਹਾ ਕਿ ਅੱਜ ਦੋ ਘੰਟੇ ਬੈਠ ਕੇ ਪਲੈਨਿੰਗ ਹੋਈ ਹੈ ਤੇ ਕੱਲ ਤੋਂ ਜਿਹੜਾ ਆ ਉਹ ਬਟਾਲਾ, ਧਾਰੀਵਾਲ, ਗੁਰਦਾਸਪੁਰ ਦੇ ਵਿੱਚ ਆਪ ਆ ਕੇ ਉਹਨਾਂ ਦੇ ਨੁਮਾਇੰਦੇ ਜਿਹੜੇ ਆ ਕੈਂਪੇਨ ਦਾ ਹਿੱਸਾ ਬਣਨਗੇ। ਪਰ ਅਜ਼ੀਜ਼ੋ, ਮੈਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਹੋਣਾ ਨਹੀਂ ਹੈ, ਕਿਉਂਕਿ ਉਹਨਾਂ ਦੇ ਨੁਮਾਇੰਦਿਆਂ ਦੀ ਇੱਕ ਆਦਤ ਹੈ ਕਿ ਹਮੇਸ਼ਾ ਪਿੱਠ 'ਚ ਛੁਰਾ ਮਾਰਨਾ ਆ, ਹਮੇਸ਼ਾ ਧੋਖਾ ਕਰਨਾ ਆ, ਹਮੇਸ਼ਾ ਗੱਦਾਰੀ ਕਰਨੀ ਹੈ। ਔਰ ਪੋਲੀਟੀਕਲ ਪਾਰਟੀਆਂ ਨਾਲ ਮਿਲ ਕੇ ਔਰ ਪੁਲਿਸ ਪ੍ਰਸ਼ਾਸਨ ਨਾਲ ਮਿਲ ਕੇ ਹਮੇਸ਼ਾ ਧੋਖੇਬਾਜ਼ੀ ਕਰਨੀ ਹੈ। ਮੈਂ ਇਹ ਗੱਲ ਕਹੀ ਉਹਨਾਂ ਨੂੰ, ਪਰ ਇਹ ਗੱਲ ਉਹਨਾਂ ਦੇ ਮੰਨਣ ਵਿੱਚ ਸ਼ਾਇਦ ਨਾ ਆਈ। ਪਰ ਹੋਇਆ ਉਹੀ ਕਿ ਜਿਨ੍ਹਾਂ ਲੋਕਾਂ ਨੇ ਅਗਲੇ ਦਿਨ ਆ ਕੇ ਸੈਮੂਅਲ ਸੋਨੀ ਦੀ ਕੈਂਪੇਨ ਦਾ ਹਿੱਸਾ ਬਣਨਾ ਸੀ, ਉਹ ਕਿਸੇ ਦੀ ਹੋਰ ਰਾਜਨੀਤਿਕ ਪਾਰਟੀ ਜਿਹੜੀ ਹੋਂਦ ਵਿੱਚ ਹੈ, ਸੱਤਾ ਵਿੱਚ ਹੈ ਪੰਜਾਬ 'ਚ, ਉਹਨਾਂ ਦੇ ਕੈਂਡੀਡੇਟ ਦੇ ਨਾਲ ਨਜ਼ਰ ਆਈ। ਸੋ ਮੈਂ ਇਹ ਕਹੂੰਗਾ ਕਿ ਜੇਕਰ ਕਿਸੇ ਲੀਡਰ ਨੇ ਰਾਜਨੀਤੀ ਕਰਨੀ ਹੈ ਜਾਂ ਤਰੱਕੀ ਕਰਨੀ ਹੈ, ਤੇ ਕਦੀ ਵੀ ਧਾਰਮਿਕ ਆਗੂਆਂ ਦੇ ਬਹਿਕਾਵੇ ਦੇ ਵਿੱਚ ਨਾ ਆਇਓ, ਨਾ ਹੀ ਵੱਡੀਆਂ ਮਿਨਿਸਟਰੀਆਂ ਤੋਂ ਕੋਈ ਆਸ ਰੱਖਿਓ ਕਿ ਤੁਹਾਨੂੰ ਵੋਟ ਪਵਾ ਦਊਗੀ। ਆ ਮੈਂ ਬੀਤੇ ਸਮੇਂ ਦੀ ਅਗਰ ਗੱਲ ਕਰਾਂ ਮੇਨ ਲਾਈਨ ਚਰਚਿਸ ਦੀ, ਤੇ ਬਿਸ਼ਪ ਫਰੈਂਕੋ ਸਾਹਿਬ ਨੇ ਵੀ ਔਰ ਫਾਦਰ ਪੀਟਰ ਸਾਹਿਬ ਨੇ ਵੀ ਇਹ ਬੜਾ ਹਿੱਕ ਠੋਕ ਕੇ ਜਿਹੜਾ ਦਾਅਵਾ ਕੀਤਾ ਸੀ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾ ਦੇਵਾਂਗੇ। ਔਰ ਮੈਂ ਸਮਝਦਾ ਕਿ ਇਹਨਾਂ ਦੀ ਜਿਹੜੀ ਆ ਮਾੜੀ ਸੋਚ ਦੇ ਕਾਰਨ ਕਰਕੇ ਜਿੱਥੇ ਮਸੀਹ ਭਾਈਚਾਰਾ ਬਹੁਤ ਪਛਾਣ ਡਿੱਗਿਆ, ਕਿਉਂਕਿ ਇਹਨਾਂ ਨੇ ਕਿਹਾ ਸੀ ਕਿ ਮੁਨੱਵਰ ਮਸੀਹ ਨੂੰ ਮਿਨੋਰਟੀ ਕਮਿਸ਼ਨ ਤੋਂ ਹਟਾਓ ਤੇ ਸਾਡਾ ਕੈਥਲਿਕ ਬੰਦਾ ਲਾਓ। ਹਾਲਾਂਕਿ ਮੈਂ ਵੀ ਕੈਥਲਿਕ ਹਾਂ, ਪਰ ਮੈਂ ਇਹਨਾਂ ਦੀ ਵਿਚਾਰਧਾਰਾ ਦੇ ਨਾਲ ਬਿਲਕੁਲ ਸਹਿਮਤ ਨਹੀਂ ਹਾਂ। ਔਰ ਜਦੋਂ ਮਰਹੂਮ ਪ੍ਰਕਾਸ਼ ਸਿੰਘ ਬਾਦਲ ਸਾਹਿਬ ਨੇ ਕਿਹਾ ਕਿ ਉਹਨੂੰ ਅਸੀਂ ਕਾਕਾ ਨਹੀਂ ਹਟਾਉਣਾ, ਉਹ ਸਾਡਾ ਬਹੁਤ ਵਫਾਦਾਰ ਬੰਦਾ ਹੈ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ ਹੈ, ਤੇ ਫਿਰ ਉਹਨਾਂ ਨੇ ਇੱਕ ਮਸੀਹ ਭਲਾਈ ਬੋਰਡ ਦੀ ਜਿਹੜੀ ਹੈ ਸਿਰਜਣਾ ਕਰਵਾਈ, ਜਿਹੜਾ ਕਿ ਬਿਲਕੁਲ ਅੱਖਾਂ ਦੇ ਵਿੱਚ ਘੱਟਾ ਪਾਉਣ ਵਾਲੀ ਗੱਲ ਸੀ, ਜਿਨ੍ਹਾਂ ਨੂੰ ਕੋਈ ਪਾਵਰ ਨਹੀਂ ਸੀ, ਜਿਨ੍ਹਾਂ ਕੋਲ ਕੋਈ ਤਾਕਤ ਨਹੀਂ ਸੀ, ਜਿਨ੍ਹਾਂ ਨੂੰ ਕੋਈ ਸੈਲਰੀ ਭੱਤੇ ਨਹੀਂ ਸੀ, ਜਿਨ੍ਹਾਂ ਕੋਲ ਕੋਈ ਇਖਤਿਆਰੀ ਸਮਾਜ ਦੀ ਭਲਾਈ ਵਾਸਤੇ ਫੰਡ ਵੀ ਨਹੀਂ ਸੀ। ਸੋ ਅਕਾਲੀ ਦਲ ਬੁਰੀ ਤਰ੍ਹਾਂ ਪਿੱਟ ਗਿਆ ਇਹਨਾਂ ਦੀ ਬੜੀ ਵੱਡੀ ਗਲਤੀ ਦੇ ਕਾਰਨ ਕਰਕੇ, ਜਿਹੜੇ ਕਹਿੰਦੇ ਸੀ ਕਿ ਈਸਾਈਆਂ ਨੇ ਅਕਾਲੀ ਦਲ ਨੂੰ ਜਿਤਾ ਦੇਣਾ। ਔਰ ਕਾਰਨ ਇਹੀ ਹੈ ਕਿ ਅੱਜ ਅਕਾਲੀ ਦਲ ਇਹਨਾਂ ਵੱਲ ਨੂੰ ਮੂੰਹ ਨਹੀਂ ਕਰਦਾ। ਰਹੀ ਗੱਲ ਵੱਡੀਆਂ ਮਿਨਿਸਟਰੀਆਂ ਦੀ, ਤੇ ਉਹਨਾਂ ਨੇ ਉਸ ਪਾਰਟੀ ਦੀ ਸ਼ਰੇਆਮ ਮਦਦ ਕੀਤੀ ਜਿਹੜੀ ਪਾਰਟੀ ਕ੍ਰਿਸਚੀਅਨ ਵਿਰੋਧੀ ਪਾਰਟੀ ਹੈ। ਉਹਨਾਂ ਨੇ ਉਸ ਪਾਰਟੀ ਦੇ ਨੁਮਾਇੰਦਿਆਂ ਨੂੰ ਸ਼ਰੇਆਮ ਸਟੇਜ ਤੇ ਚੜ੍ਹਾ ਕੇ ਮਦਦ ਕਰਨ ਦੀ ਗੁਹਾਰ ਲਗਾਈ ਜਿਹੜੀ ਪਾਰਟੀ ਕ੍ਰਿਸਚੀਅਨ ਵਿਰੋਧੀ ਪਾਰਟੀ ਹੈ, ਹਮੇਸ਼ਾ ਚਰਚ ਢਾਉਂਦੀ ਹੈ, ਮਣੀਪੁਰ ਵਰਗੀਆਂ ਘਟਨਾਵਾਂ ਕਰਾਉਂਦੀ ਹੈ, ਈਡੀ ਦੇ ਰੇਡ ਕਰਾਉਂਦੀ ਹੈ, ਕਈ ਕੁਛ ਕਰਾਉਂਦੇ। ਪਰ ਮੈਂ ਸਮਝਦਾ ਕਿ ਜੇਕਰ ਇਹਨਾਂ ਨੂੰ ਇਹ ਡਰ ਸੀ ਕਿ ਕੱਲ੍ਹ ਨੂੰ ਕਿਤੇ ਸਾਡੇ ਉੱਪਰ ਜਿਹੜੀ ਹੈ ਕੇਂਦਰ ਸਰਕਾਰ ਈਡੀ ਦਾ ਰੇਡ ਨਾ ਪਵਾ ਦੇ, ਤੇ ਮੈਂ ਸਮਝਦਾ ਕਿ ਇਹਨਾਂ ਨੂੰ ਉਸ ਪਰਮੇਸ਼ਵਰ ਉੱਪਰ ਵਿਸ਼ਵਾਸ ਨਹੀਂ ਆ। ਇਹਨਾਂ ਦੇ ਅੰਦਰ ਇੱਕ ਡਰ ਦਾ ਆਤਮਾ ਕੰਮ ਕਰਦਾ ਆ ਕਿ ਜਿਹੜਾ ਈਡੀ ਵਾਲਾ ਕੰਮ ਆ, ਉਹ ਕਿਤੇ ਜਿਹੜੀ ਸੱਤਾਧਾਰੀ ਪਾਰਟੀ ਹੈ ਉਹ ਕਿਤੇ ਸਾਡੇ ਉੱਪਰ ਈਡੀ ਦਾ ਰੇਡ ਨਾ ਕਰਵਾ ਦੇ।
ਸੋ ਇਸ ਕਰਕੇ ਜੇ ਇਹਨਾਂ ਨੂੰ ਉਸ ਪਰਮੇਸ਼ਵਰ ਉੱਤੇ ਵਿਸ਼ਵਾਸ ਨਹੀਂ ਆ, ਤੇ ਫਿਰ ਮੈਂ ਸਮਝਦਾ ਆ ਕਿ ਇਹਨਾਂ ਨੂੰ ਜਿਹੜਾ ਆ ਇਹ ਇਸ ਤਰੀਕੇ ਦੇ ਖੋਖਲੇ ਦਾਅਵੇ ਨਹੀਂ ਕਰਨੇ ਚਾਹੀਦੇ ਕਿ ਸਾਡੇ ਕੋਲ ਪੰਤਾਲੀ ਲੱਖ ਫੋਲੋਅਰ ਇੰਡੀਆ 'ਚ ਆ, ਸਾਡੇ ਕੋਲ ਜਿਹੜੇ ਆ ਦੋ ਕਰੋੜ ਆਲ ਓਵਰ ਦਾ ਵਰਲਡ ਜਿਹੜੇ ਫੋਲੋਅਰ ਆ। ਕੀ ਫਾਇਦਾ ਤੁਹਾਡਾ? ਕੀ ਸਮਾਜ ਨੂੰ ਦੇਣ ਹੈ ਤੁਹਾਡੀ? ਜ਼ੀਰੋ ਪਰਸੈਂਟ ਕ੍ਰਿਸਚੀਅਨ ਸਮਾਜ ਨੂੰ ਤੁਹਾਡੀ ਦੇਣ ਹੈ, ਬਲਕਿ ਤੁਸੀਂ ਉਹ ਨਾਸੂਰ ਹੋ ਜਿਹੜੇ ਹਮੇਸ਼ਾ ਕ੍ਰਿਸਚੀਅਨ ਕੌਮ ਦਾ ਨੁਕਸਾਨ ਕਰਦੇ ਹੋ, ਉਹਨਾਂ ਦੇ ਉਲਟ ਚੱਲਦੇ ਹੋ, ਉਹਨਾਂ ਦੇ ਨਾਲ ਉਹਨਾਂ ਦੇ ਜਿਹੜੇ ਜਿਹੜੇ ਧਰਨੇ ਮੁਜ਼ਾਹਰੇ ਹੁੰਦੇ ਆ, ਉਹਨਾਂ 'ਚ ਤੁਸੀਂ ਸੇਂਧ ਲਾ ਕੇ ਪ੍ਰਸ਼ਾਸਨ ਦੀ ਜਿਹੜੀ ਆ ਤੁਸੀਂ ਜਿਹੜੀ ਆ ਚਮਚਾਗਿਰੀ ਕਰਦੇ ਹੋ। ਸੋ ਇਸ ਕਰਕੇ ਇਹਨਾਂ ਤੋਂ ਬਚਣ ਦੀ ਲੋੜ ਹੈ। ਔਰ ਜੇਕਰ ਕਿਸੇ ਕ੍ਰਿਸਚੀਅਨ ਲੀਡਰ ਨੇ ਰਾਜਨੀਤੀ ਕਰਨੀ ਹੈ, ਤੇ ਚਾਹੇ ਉਹ ਛੋਟੇ ਚਰਚਿਸ ਦੇ ਪਾਦਰੀ ਹੋਣ, ਚਾਹੇ ਉਹ ਵੱਡੀਆਂ ਮਿਨਿਸਟਰੀਆਂ ਹੋਣ, ਇਹਨਾਂ ਤੋਂ ਇਹਨਾਂ ਨੂੰ ਦਰਕਿਨਾਰ ਕਰਕੇ, ਇਹਨਾਂ ਨੂੰ ਸਾਈਡ ਤੇ ਕਰਕੇ ਤੁਸੀਂ ਆਪਣੀ ਰਾਜਨੀਤੀ ਨੂੰ ਰਾਜਨੀਤੀ ਦੇ ਤਰੀਕੇ ਨਾਲ ਚੱਲਣ ਦੀ ਕੋਸ਼ਿਸ਼ ਕਰਨੀ ਹੈ ਆਪਾਂ ਸਾਰਿਆਂ ਨੇ। ਸੋ ਇਹਨਾਂ ਕੋਲੋਂ ਸਿਰਫ ਜੋ ਇਹਨਾਂ ਦੀ ਡਿਊਟੀ ਉਸ ਪਰਮੇਸ਼ਵਰ ਨੇ ਲਗਾਈ ਹੈ ਕਿ ਤੁਸੀਂ ਸਿਰਫ ਤੇ ਸਿਰਫ ਪ੍ਰਾਰਥਨਾ ਕਰਨੀ ਹੈ, ਜੋ ਤੁਹਾਡੀ ਡਿਊਟੀ ਲਗਾਈ ਹੈ ਤੁਹਾਡੀ, ਤੁਸੀਂ ਕੋਈ ਕਿਸੇ ਤਰੀਕੇ ਦਾ ਇੰਟਰਫੇਰੈਂਸ ਨਹੀਂ ਕਰਨਾ। ਜੇਕਰ ਇੰਟਰਫੇਰੈਂਸ ਤੁਸੀਂ ਆਪਣੇ ਨੁਮਾਇੰਦਿਆਂ ਨੂੰ ਭੇਜ ਕੇ ਕਰਦੇ ਹੋ ਤੇ ਉਹਦਾ ਨੁਕਸਾਨ ਹੁੰਦਾ ਆ। ਤੁਸੀਂ ਬਜਾਏ ਕਿ ਤੁਸੀਂ ਕ੍ਰਿਸਚੀਅਨ ਨੁਮਾਇੰਦੇ ਦੀ ਮਦਦ ਕਰੋ, ਤੁਸੀਂ ਦੂਜੇ ਜੀ ਸਟੇਜ ਤੇ ਜਾ ਕੇ ਨੁਕਸਾਨ ਕਰਾਉਂਦੇ ਹੋ ਔਰ ਤੁਸੀਂ ਆਪਣੇ ਵੀਕ ਪੁਆਇੰਟ ਵੀ ਉਹਨਾਂ ਨੂੰ ਦੱਸ ਕੇ ਆਉਂਦੇ ਹੋ, ਤੇ ਇਸ ਕਰਕੇ ਤੁਹਾਡਾ ਜਿਹੜਾ ਆ ਆਉਣਾ ਨੁਕਸਾਨ ਦਾ ਕਾਰਨ ਬਣਦਾ ਹੈ। ਜੇਕਰ ਤੁਸੀਂ ਵਾਕਿਆ ਹੀ ਵੱਡੀਆਂ ਮਿਨਿਸਟਰੀਆਂ ਜਾਂ ਛੋਟੀਆਂ ਮਿਨਿਸਟਰੀਆਂ, ਤੁਸੀਂ ਮਸੀਹੀ ਕੌਮ ਦੇ ਖੈਰ ਖੈਰ ਖਾਹ ਹੋ, ਤੁਸੀਂ ਉਹਨਾਂ ਦੀ ਭਲਾਈ ਮੰਗਦੇ ਹੋ, ਤੇ ਤੁਸੀਂ ਅੱਜ ਤੱਕ ਲੀਡਰਸ਼ਿਪ ਨੂੰ ਤਗੜਿਆਂ ਕੀਤਾ ਹੁੰਦਾ, ਫਾਈਨੈਂਸ਼ਲੀ, ਮੋਰਲੀ, ਔਰ ਲੋਕਾਂ ਦੇ ਵਿੱਚ ਇਹ ਗੱਲ ਪੈਦਾ ਕੀਤੀ ਹੁੰਦੀ ਕਿ ਤੁਸੀਂ ਜਿੱਥੇ ਮਰਜ਼ੀ ਜਾਓ, ਜਿਹੜੀ ਮਰਜ਼ੀ ਪਾਰਟੀ ਨਾਲ ਘੁੰਮੋ ਫਿਰੋ, ਲੇਕਿਨ ਵੋਟ ਕ੍ਰਿਸਚੀਅਨ ਨੂੰ ਪਾਇਓ। ਤੁਸੀਂ ਕਦੇ ਨਹੀਂ ਇਹ ਕਿਹਾ, ਕਦੇ ਵੀ ਤੁਹਾਡੇ ਮੂੰਹ ਤੋਂ ਇਹ ਲਫ਼ਜ਼ ਨਹੀਂ ਨਿਕਲਿਆ, ਬਲਕਿ ਈਡੀ ਦੇ ਡਰ ਦੇ ਮਾਰੇ ਤੁਹਾਡੀ ਫੂਕ ਨਿਕਲ ਗਈ। ਤੁਹਾਡੇ ਉਹ ਬੜੀ ਦਲੇਰੀ ਵਾਲੇ ਜਿਹੜੇ ਦਾਅਵੇ ਸੀ, ਅਸੀਂ ਨਹੀਂ ਕਿਸੇ ਤੋਂ ਡਰਦੇ, ਅਸੀਂ ਬਿਲਕੁਲ ਸਾਫ਼ ਸੁਥਰੇ ਜਿਹੜੇ ਆ ਆਪਣੇ ਖਾਤੇ ਵਹੀ ਖਾਤੇ ਰੱਖਦੇ, ਆਡਿਟ ਸਾਡਾ ਬਿਲਕੁਲ ਕਲੀਅਰ ਹੁੰਦਾ ਆ, ਇੱਕ ਸੂਈ ਵੀ ਅਸੀਂ ਜਿਹੜੀ ਆ ਬਿਨਾਂ ਜਿਹੜਾ ਟੈਕਸ ਦਿੱਤੇ ਨਹੀਂ ਕਰਦੇ, ਤੇ ਫਿਰ ਤੁਹਾਡੇ ਅੰਦਰ ਡਰ ਕਿਸ ਚੀਜ਼ ਦਾ? ਤੁਹਾਡੇ ਅੰਦਰ ਕਿਸ ਚੀਜ਼, ਕਿਹੜੀ ਚੀਜ਼ ਤੁਹਾਨੂੰ ਅੰਦਰੋਂ ਅੰਦਰੋਂ ਖਾਈ ਜਾਂਦੀ ਹੈ, ਜਿਹਦੇ ਕਰਕੇ ਤੁਸੀਂ ਉਸ ਪਾਰਟੀ ਦੇ ਨਾਲ ਜਿਹੜੀ ਹੈ ਭਾਈਵਾਲੀ ਕਰਦੇ ਹੋ, ਜਿਹੜੀ ਪਾਰਟੀ ਜਿਹੜੀ ਹੈ ਤੁਹਾਨੂੰ ਇਹ ਡਰ ਹੈ ਕਿ ਇਹ ਪਾਰਟੀ ਜਿਹੜੀ ਹੈ ਸਾਨੂੰ ਈਡੀ ਦਾ ਛਾਪਾ ਨਾ ਪਵੇ? ਮੈਂ ਕਹਿੰਦਾ ਕਿ ਰਾਧਾ ਸੁਆਮੀ ਰਾਧਾ ਸੁਆਮੀ ਨਹੀਂ ਡਰਦੇ, ਹਾਲਾਂਕਿ ਉਹਨਾਂ ਕੋਲ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਜਿਹੜਾ ਤਾਮਝਾਮ ਹੈ, ਬਹੁਤ ਜ਼ਿਆਦਾ ਪ੍ਰਾਪਰਟੀਆਂ, ਬਹੁਤ ਜ਼ਿਆਦਾ ਆਪਣੇ ਡੇਰੇ ਆ, ਉਹ ਨਹੀਂ ਡਰਦੇ। ਤੁਹਾਨੂੰ ਕਾਹਦਾ ਡਰ ਹੈ? ਫਿਰ ਜੇ ਤੁਸੀਂ ਕਹਿੰਦੇ ਹੋ ਕਿ ਸਾਡੇ ਮਗਰ ਲੱਖਾਂ ਦੀ ਭੀੜ ਹੈ, ਤੇ ਫਿਰ ਤੁਸੀਂ ਉਹ ਭੀੜ ਭੀੜ ਦਾ ਜਿਹੜਾ ਇੱਕ ਪ੍ਰਭਾਵ ਦਿਖਾ ਕੇ ਤੇ ਫਿਰ ਤੁਸੀਂ ਆਪਣੇ ਉਹਨਾਂ ਦੇ ਉੱਪਰ ਉਹਨਾਂ ਦੇ ਉੱਪਰ ਜਿਹੜੇ ਫਤਿਹ ਕਿਉਂ ਨਹੀਂ ਪਾਉਂਦੇ?
ਜਿਹੜੀਆਂ ਤੁਸੀਂ ਕਹਿੰਦੇ ਅੱਜ ਸਾਡੀ ਕਨਵੈਨਸ਼ਨ 'ਚ ਪੰਜ ਲੱਖ ਲੋਕ ਆ ਗਏ ਜੀ, ਸਾਡੇ ਇਲਾਕੇ 'ਚ ਤਿੰਨ ਲੱਖ ਲੋਕ ਆ ਗਏ ਜੀ, ਸਾਡੀ ਕਨਵੈਨਸ਼ਨ 'ਚ ਅੱਜ ਅੱਜ ਪੂਰੇ ਪੂਰੇ ਪੰਜਾਹ ਕਿੱਲੇ ਭਰ ਗਏ, ਚਾਲੀ ਕਿੱਲੇ ਭਰ ਗਏ, ਤੇ ਉਹ ਵੋਟ ਦਾ ਤੇ ਇੱਕ ਡੱਬਾ ਭਰ ਨਹੀਂ ਸਕੇ। ਵੋਟ ਬੈਲਟ ਦੇ ਵਿੱਚ ਤੇ ਤੁਹਾਡੀਆਂ ਸੌ ਦੋ ਸੌ ਵੋਟਾਂ ਨਹੀਂ ਕੱਢ ਸਕੀਆਂ। ਸੋ ਇਸ ਕਰਕੇ ਇਸ ਤਰੀਕੇ ਦੇ ਦਾਅਵੇ ਜਿਹੜੇ ਖੋਖਲੇ ਦਾਅਵੇ ਤੇ ਕ੍ਰਿਸਚੀਅਨ ਕੌਮ ਨੂੰ ਗੁੰਮਰਾਹ ਕਰਨ ਵਾਲੀਆਂ ਚੀਜ਼ਾਂ ਕਰਨ ਤੋਂ ਪਰਹੇਜ਼ ਕਰੋ। ਔਰ ਖਾਸ ਕਰਕੇ ਅੰਮ੍ਰਿਤਸਰ ਦੇ ਔਰ ਗੁਰਦਾਸਪੁਰ ਦੇ ਪਾਸਟਰਾਂ ਨੂੰ ਇਹ ਸਾਡੀ ਤਾਕੀਦ ਹੈ ਕਿ ਤੁਸੀਂ ਜਿਹੜੇ ਆ ਦੋ ਸੌ ਬੰਦਾ ਉੱਠ ਕੇ ਕਦੀ ਕਿਸੇ ਦੀ ਝੋਲੀ 'ਚ, ਦੋ ਸੌ ਪਾਸਟਰ ਕਦੀ ਕਿਸੇ ਦੇ ਕਹਿਣ ਤੇ ਕਿਸੇ ਦੀ ਝੋਲੀ 'ਚ ਪੰਜ ਪੰਜ ਹਜ਼ਾਰ ਰੁਪਏ ਦੇ ਚੱਕਰ 'ਚ ਚੱਲ ਜਾਓ, ਤਿੰਨ ਸੌ ਪਾਸਟਰ ਕਿਤੇ ਉੱਠ ਉੱਠ ਕੇ ਦੋ ਦੋ ਹਜ਼ਾਰ ਦੇ ਚੱਕਰ 'ਚ ਤੁਸੀਂ ਕਿਸੇ ਦੀ ਝੋਲੀ 'ਚ ਜਾ ਕੇ ਪੈ ਜਾਓ, ਪਰ ਜਿੱਥੇ ਤੁਸੀਂ ਉਸ ਪਰਮੇਸ਼ਵਰ ਦੇ ਨਾਲ ਬੇਵਫਾਈ ਕਰ ਰਹੇ ਹੋ, ਉੱਥੇ ਤੁਸੀਂ ਕੌਮ ਦੇ ਨਾਲ ਵੀ ਜਿਹੜੀ ਹੈ ਉਹ ਤੁਸੀਂ ਗੱਦਾਰੀ ਕਰ ਰਹੇ ਹੋ। ਸੋ ਅੱਜ ਬੜਾ ਮਨ ਨੂੰ ਦੁੱਖ ਹੋਇਆ। ਕੱਲ ਦੀ ਇੰਨੀ ਮਨ ਦੇ ਅੰਦਰ ਬੇਚੈਨੀ ਛਾਈ ਹੈ ਕਿ ਨੀਂਦ ਨਹੀਂ ਆ ਰਹੀ। ਸਾਰੀ ਰਾਤ ਸੋਚਦੇ ਰਹੇ ਹਾਂ ਕਿ ਜਿਹੜੀ ਕੌਮ ਜਿਹੜੀ ਕੌਮ ਦੇ ਬਦਲੇ ਅਸੀਂ ਰਾਤਾਂ ਨੂੰ ਸੌਂਦੇ ਨਹੀਂ ਆ, ਸਾਡੇ ਤੇ ਕਈ ਹਮਲੇ ਹੋ ਜਾਂਦੇ ਆ, ਸਾਡੇ ਉੱਪਰ ਕਈ ਤਸ਼ੱਦਦ ਹੋ ਜਾਂਦੇ ਆ, ਸਾਡੇ ਉੱਪਰ ਕਈ ਗੱਦਾਰ ਝੂਠੇ ਪਰਚੇ ਦਰਜ ਕਰਵਾ ਦਿੰਦੇ ਨੇ ਜਿਹੜੇ ਕੌਮ ਦੇ ਗੱਦਾਰ ਨੇ, ਤੇ ਜਿਹੜੇ ਹੋਰ ਵੀ ਲੀਡਰ ਉੱਠਣਾ ਚਾਹੁੰਦੇ ਨੇ ਉਹਨਾਂ ਨੂੰ ਨੱਪਣਾ ਚਾਹੁੰਦੇ ਆ, ਜਿਹੜੀਆਂ ਹੋਰ ਵੀ ਮਿਨਿਸਟਰੀਆਂ ਤਗੜੀਆਂ ਹੋਣੀਆਂ ਚਾਹੁੰਦੇ ਆ ਉਹਨਾਂ ਨੂੰ ਨੰਬਰ ਇੱਕ, ਆਪਣੇ ਆਪ ਨੂੰ ਨੰਬਰ ਇੱਕ ਬਣਾਉਣ ਦੀ ਦੌੜ ਦੇ ਵਿੱਚ ਤੁਸੀਂ ਉਹਨਾਂ ਨੂੰ ਵੀ ਨੱਪਣਾ ਚਾਹੁੰਦੇ ਹੋ। ਇਹ ਤੁਹਾਡੇ ਮਨਸੂਬੇ ਕਦੇ ਕਾਮਯਾਬ ਨਹੀਂ ਹੋਣੇ। ਔਰ ਅਸੀਂ ਅੱਜ ਤੋਂ ਹੀ ਆਪਣੇ ਪੈਰਾਂ ਉੱਪਰ ਖੜੇ ਹੋਣ ਦੀ ਸ਼ੁਰੂਆਤ ਕਰ ਦਿੱਤੀ ਹੈ, ਕਿਉਂਕਿ ਸਹਾਰਾ ਉਸ ਪਰਮੇਸ਼ਵਰ ਦਾ ਲੈਣਾ ਚਾਹੀਦਾ ਜਿਹੜਾ ਪੂਰੀ ਦੁਨੀਆ ਨੂੰ ਰਜਾ ਕੇ ਤੇ ਕਦੇ ਉਹਦਾ ਹਿਸਾਬ ਵੀ ਨਹੀਂ ਮੰਗਦਾ, ਜਿਹੜਾ ਪੂਰੀ ਦੁਨੀਆ ਨੂੰ ਰਜਾਉਂਦਾ ਹੈ, ਜਿਹੜਾ ਪੂਰੀ ਦੁਨੀਆ ਨੂੰ ਤਖਤੋਂ ਤਾਜ ਦਿੰਦਾ ਆ। ਅਸੀਂ ਉਹ ਯੋਜਨਾ ਬਣਾਵਾਂਗੇ ਜਿੱਥੇ ਲੀਡਰ ਆਪਣੇ ਪਰਾਂ ਤੇ ਆਪ ਉੱਡੂਗਾ। ਜੇਕਰ ਤੁਹਾਡੀ ਮਰਜ਼ੀ ਹੋਏਗੀ ਤਾਂ ਤੁਸੀਂ ਤੁਸੀਂ ਫਾਈਨੈਂਸ਼ਲੀ, ਮੋਰਲੀ, ਦੁਆਵਾਂ ਦੀ ਸਪੋਰਟ ਕਰ ਦੇਣਾ, ਲੇਕਿਨ ਤੁਹਾਡੇ ਉੱਪਰ ਕਦੀ ਡਿਪੈਂਡ ਨਹੀਂ ਹੋਇਆ ਜਾਏਗਾ। ਮੈਂ ਇਸ ਗੱਲ ਦੀ ਬੜੀ ਸਿੱਖ ਕੌਮ ਦੀ ਤਾਰੀਫ ਕਰਦਾ ਹਾਂ ਕਿ ਜਿਨ੍ਹਾਂ ਨੇ ਉਸ ਮਨੁੱਖ ਨੂੰ ਜਿਤਾ ਦਿੱਤਾ ਜਿਹੜਾ ਮਸੀਹੀ ਲੋਕਾਂ ਦੇ ਖਿਲਾਫ ਬੋਲਦਾ ਸੀ, ਜਿਹੜਾ ਹਿੰਦੂ ਵੀਰਾਂ ਦੇ ਖਿਲਾਫ ਬੋਲਦਾ ਸੀ, ਜਿਹੜਾ ਦੇਵੀ ਦੇਵਤਿਆਂ ਦੇ ਖਿਲਾਫ ਬੋਲਦਾ ਸੀਗਾ, ਜਿਹੜਾ ਯਿਸੂ ਮਸੀਹ ਦੇ ਖਿਲਾਫ ਬੋਲਦਾ ਸੀਗਾ, ਜਿਹੜਾ ਮੁਸਲਿਮ ਭਾਈਚਾਰੇ ਦੇ ਖਿਲਾਫ ਬੋਲਦਾ ਸੀ। ਉਹਨਾਂ ਦੇ ਜਨੂਨ ਨੂੰ ਸਲੂਟ ਹੈ, ਉਹਨਾਂ ਦੇ ਜਨੂਨ ਨੂੰ ਸਲਾਮ ਕਰਨ ਨੂੰ ਦਿਲ ਕਰਦਾ ਹੈ, ਕਿਉਂਕਿ ਉਹਨਾਂ ਨੇ ਆਪਣੇ ਮਤਭੇਦ ਨਹੀਂ ਵੇਖੇ ਕਿ ਫਲਾਣੇ ਨੇ ਕੀ ਕਰਤਾ, ਫਲਾਣੇ ਨੇ ਕੀ ਕਰਤਾ। ਇੱਥੇ ਤੇ ਸਾਡੇ ਹੀ ਲੋਕ ਇੱਕ ਦੂਸਰੇ ਦੇ ਕੱਪੜੇ ਲਾਹ ਕੇ ਤੇ ਉਹਨੂੰ ਜਿਹੜਾ ਆ ਨੰਗਾ ਕਰਨ ਦੀ ਕੋਸ਼ਿਸ਼ ਵਿੱਚ ਲੱਗੇ ਰਹਿੰਦੇ ਨੇ। ਸ਼ਰਮ ਆਉਣੀ ਚਾਹੀਦੀ ਇਹੋ ਜਿਹੇ ਲੋਕਾਂ ਨੂੰ ਜਿਹੜੇ ਆਪਣੇ ਹੀ ਲੋਕਾਂ ਦੇ ਦੁਸ਼ਮਣ ਹੈ।
ਜਿਹੜੇ ਆਪਣੇ ਹੀ ਲੋਕਾਂ ਨੂੰ ਜਿਹੜਾ ਡਾਊਨ ਕਰਨਾ ਚਾਹੁੰਦੇ ਆ, ਉਹਦੇ ਨਾਲ ਇੱਕ ਲੀਡਰ ਡਾਊਨ ਨਹੀਂ ਹੁੰਦਾ, ਸਮਾਜ ਡਾਊਨ ਹੁੰਦਾ, ਕੌਮ ਡਾਊਨ ਹੋ ਜਾਂਦੀ ਹੈ। ਅਜ਼ੀਜ਼ੋ, ਤੁਹਾਡੀ ਇੱਕ ਚਲਾਕੀ, ਤੁਹਾਡੀ ਇੱਕ ਬੇਵਕੂਫੀ ਪੂਰੇ ਸਮਾਜ ਦਾ ਸਿਰ ਝੁਕਾ ਕੇ ਜਾਂਦੀ ਹੈ। ਔਰ ਅੱਜ ਇਸ ਗੱਲ ਉੱਪਰ ਬੜਾ ਦੁੱਖ ਹੋਇਆ ਕਿ ਜਿਹੜੀਆਂ ਬਹੁਤ ਘੱਟ ਵੋਟਾਂ ਸੈਮੂਅਲ ਸੋਨੀ ਨੂੰ ਪਈਆਂ ਔਰ ਉਸ ਤੋਂ ਵੀ ਘੱਟ ਵੋਟਾਂ ਜਿਹੜੀਆਂ ਆ ਜਸਪਾਲ ਮਸੀਹ ਨੂੰ ਪਈਆਂ। ਹਾਲਾਂਕਿ ਬੜੇ ਵੱਡੇ ਵੱਡੇ ਕਰੂਸਡ ਬਜਿੰਦਰ ਮਿਨਿਸਟਰੀ ਵੀ ਕਰ ਜਾਂਦੀ ਹੈ, ਤੇ ਉਹ ਇਸ ਭਰਮਾਵੇ ਦੇ ਵਿੱਚ ਆ ਕੇ ਜਸਪਾਲ ਮਸੀਹ ਹੋਣਾਂ ਨੇ ਸੋਚਿਆ ਕਿ ਐਡੇ ਐਡੇ ਵੱਡੇ ਕਰੂਸਡ 'ਚ ਸਾਡੇ ਹਜ਼ਾਰਾਂ ਦੀ ਗਿਣਤੀ 'ਚ, ਲੱਖਾਂ ਦੀ ਗਿਣਤੀ 'ਚ ਸ਼ਰਧਾਲੂ ਆਉਂਦੇ ਨੇ, ਸ਼ਾਇਦ ਸਾਨੂੰ ਵੋਟ ਪੈ ਜੇ। ਲੇਕਿਨ ਅਜ਼ੀਜ਼ੋ, ਇਸ ਗੱਲ ਉੱਪਰ ਕਦੇ ਵੀ ਭਰੋਸਾ ਨਾ ਕਰਿਓ ਕਿ ਵੱਡੀਆਂ ਭੀੜਾਂ, ਵੱਡੇ ਕਰੂਸਡ, ਵੱਡੀਆਂ ਕਨਵੈਨਸ਼ਨਸ ਕਦੀ ਵੋਟ ਬੈਂਕ ਦੇ ਵਿੱਚ ਤਬਦੀਲ ਹੋਣਗੀਆਂ, ਕਦੇ ਇਸ ਗੱਲ ਤੇ ਵਿਸ਼ਵਾਸ ਨਾ ਕਰਿਓ। ਸੋ ਅੱਜ ਮਨ ਬਹੁਤ ਦੁਖੀ ਸੀ, ਆਪਣੀ ਕੌਮ ਦਾ ਦਰਦ ਅੰਦਰ ਪਾ ਕੇ ਬੈਠੇ ਆ। ਸੋ ਇਹ ਗੱਲ ਦੇ ਨਾਲ ਵੀ ਮੈਂ ਖਤਮ ਜ਼ਰੂਰ ਕਰਨਾ ਕਿ ਜੰਗ ਜਿੱਤਾਂਗੇ ਜ਼ਰੂਰ, ਜੰਗ ਜਾਰੀ ਵੀ ਰੱਖਾਂਗੇ, ਜੰਗ ਜਾਰੀ ਰੱਖਿਓ, ਜੰਗ ਜਿੱਤਾਂਗੇ ਜ਼ਰੂਰ, ਕਿਉਂਕਿ ਸਾਡਾ ਜ਼ਿੰਦਾ ਪਰਮੇਸ਼ਵਰ ਸਾਡੇ ਨਾਲ ਹੈ। ਜਿਹੜੇ ਧਾਰਮਿਕ ਆਗੂ ਨੇ, ਮੈਂ ਸਮਝਦਾ ਚਾਹੇ ਉਹ ਅੰਕਲ ਨਰੂਲਾ ਜੀ ਹੋਣ, ਚਾਹੇ ਪਾਸਟਰ ਬਜਿੰਦਰ ਜੀ ਹੋਣ, ਚਾਹੇ ਖੋਜੇਵਾਲ ਸਾਹਿਬ ਹੋਣ, ਚਾਹੇ ਸੁਖਪਾਲ ਰਾਣਾ ਜੀ ਹੋਣ, ਇਹ ਬਹੁਤ ਅੱਛੇ ਮਨ ਦੇ ਲੋਕ ਨੇ। ਲੇਕਿਨ ਅੱਗੇ ਜਿਹੜੇ ਪੈਰੋਕਾਰ ਨੇ, ਉਹ ਮੈਂ ਸਮਝਦਾ ਕਿ ਉਹ ਠੀਕ ਨਹੀਂ ਹੈ। ਉਹ ਆਪਣੀ ਵਾਹਵਾਹੀ ਵਾਸਤੇ ਕਿਸੇ ਦੀ ਵੀ ਲੱਤ ਵੱਢ ਸਕਦੇ ਨੇ, ਕਿਸੇ ਦਾ ਵੀ ਜਿਹੜਾ ਆ ਉਹ ਜਿਹੜਾ ਆ ਰਾਜਨੀਤਿਕ ਸਮਾਜਿਕ ਕਤਲ ਕਰ ਸਕਦੇ ਨੇ, ਕਿਸੇ ਨੂੰ ਵੀ ਜਿਹੜਾ ਆ ਥੱਲੇ ਸੁੱਟਣ ਦੇ ਵਿੱਚ ਉਹ ਨੀਚਤਾ ਦੀ ਹੱਦ ਤੱਕ ਜਾ ਸਕਦੇ ਨੇ। ਸੋ ਇਹਨਾਂ ਲੋਕਾਂ ਤੋਂ ਜਿਹੜਾ ਆ ਆਪਾਂ ਨੂੰ ਜਿਹੜਾ ਆ ਸੁਚੇਤ ਰਹਿਣ ਦੀ ਲੋੜ ਹੈ। ਬਾਕੀ ਯੋਜਨਾਵਾਂ ਬਣਾ ਕੇ ਮੈਂ ਸਮਝਦਾ ਕਿ ਇਹ ਜਿਹੜੀ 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 ਇਲੈਕਸ਼ਨ ਲੜੀ ਗਈ ਸੀਗੀ, ਇਹ ਜਿਹੜੀ ਇਲੈਕਸ਼ਨ ਸੈਮੂਅਲ ਸੋਨੀ ਵੱਲੋਂ ਔਰ ਜਸਪਾਲ ਜੀ ਵੱਲੋਂ ਲੜੀ ਗਈ ਸੀ, ਇਹ ਬਹੁਤ ਜਲਦਬਾਜ਼ੀ ਦੇ ਵਿੱਚ ਲੜੀ ਗਈ ਸੀ। ਤਕਰੀਬਨ ਇੱਕ ਦੋ ਸਾਲ ਪਹਿਲਾਂ ਇਹਦੀ ਪਲੈਨਿੰਗ ਹੋਣੀ ਚਾਹੀਦੀ ਸੀ, ਵੱਡੀ ਟੀਮ ਦੀ ਜਿਹੜੀ ਸਿਰਜਣਾ ਹੋਣੀ ਚਾਹੀਦੀ ਸੀ, ਪੂਰੀ ਪਲੈਨਿੰਗ ਹੋਣੀ ਚਾਹੀਦੀ ਸੀ ਔਰ ਇੱਕ ਢੇਰੀ ਬਿਲਕੁਲ ਹੈਂਡਸਮ ਅਮਾਉਂਟ ਦੀ ਲਗਾ ਕੇ ਪਹਿਲੇ ਰੱਖਣੀ ਚਾਹੀਦੀ ਸੀ, ਤਾਂ ਕਿ ਸਾਮ, ਦਾਮ, ਦੰਡ, ਭੇਦ ਸਾਰੇ ਇਲੈਕਸ਼ਨ ਦੇ ਵਿੱਚ ਵਰਤੇ ਜਾਂਦੇ, ਇਲੈਕਸ਼ਨ ਨੂੰ ਇਲੈਕਸ਼ਨ ਦੇ ਤਰੀਕੇ ਨਾਲ ਵਰਤਿਆ ਜਾਂਦਾ। ਔਰ ਮੈਂ ਇੱਥੇ ਇਹ ਵੀ ਜ਼ਰੂਰ ਜ਼ਿਕਰ ਕਰਾਂਗਾ ਕਿ ਜੇਕਰ ਰਾਜਨੀਤਿਕ ਬੰਦੇ ਨੂੰ ਗੁਰਦਾਸਪੁਰ ਦੇ ਵਿੱਚੋਂ ਟਿਕਟ ਦਿੱਤੀ ਹੁੰਦੀ, ਸਾਡੇ ਵੀਰ ਪੀਟਰ ਚੀਦਾ ਨੂੰ ਟਿਕਟ ਦਿੱਤੀ ਹੁੰਦੀ, ਤੇ ਅੱਜ ਉਸ ਚੀਜ਼ ਦਾ ਰਿਜ਼ਲਟ ਬਹੁਤ ਵਧੀਆ ਆਉਣਾ ਸੀਗਾ। ਜਿਹੜਾ ਅਠਾਈ ਸਾਢੇ ਅਠਾਈ ਹਜ਼ਾਰ ਵੋਟ ਪਹਿਲੇ ਲਿਜਾ ਸਕਦਾ ਸੀ, ਮੈਂ ਸਮਝਦਾ ਇਸ ਟਾਈਮ ਜਿਹੜੇ ਸੀ ਕੋਈ ਥੋੜੇ ਬਹੁਤੇ ਪੈਸੇ ਵੀ ਜਿੰਨੇ ਸਾਡੇ ਐਨ ਆਰ I ਵੀਰਾਂ ਨੇ ਲਗਾਏ, ਉਹ ਵੀ ਉਹਨੂੰ ਸਪੋਰਟ ਮਿਲ ਜਾਣੀ ਸੀ ਔਰ ਮੋਰਲ ਸਪੋਰਟ ਵੀ ਮਿਲ ਜਾਣੀ ਸੀ। ਇਸ ਵਾਰੀ ਮੈਂ ਸਮਝਦਾ ਸੀਗਾ ਕਿ ਘੱਟੋ ਘੱਟ ਜਿਹੜੀ ਹੈ ਉਹ ਪੰਜਾਹ ਹਜ਼ਾਰ ਘੱਟੋ ਘੱਟ ਪੰਜਾਹ ਹਜ਼ਾਰ ਵੋਟ ਜਿਹੜੀ ਹੈ ਅ, ਪੀਟਰ ਚੀਦਾ ਖੱਟ ਸਕਦਾ ਸੀ। ਸੋ ਅਸੀਂ ਬਿਨਾਂ ਸੋਚੇ ਸਮਝੇ ਫੈਸਲਾ ਲਿਆ ਹੈ ਔਰ ਇੱਕ ਨਾਨ ਪੋਲੀਟੀਕਲ ਬੰਦੇ ਨੂੰ ਵੀ ਜਿਹੜਾ ਅਸੀਂ ਇਲੈਕਸ਼ਨ ਦੇ ਵਿੱਚ ਉਤਾਰਿਆ। ਠੀਕ ਹੈ, ਉਹ ਸਾਡਾ ਭਰਾ ਆ, ਆਦਰਯੋਗ ਹੈ, ਲੇਕਿਨ ਉਹ ਵੀ ਕਿਤੇ ਨਾ ਕਿਤੇ ਵਿਚਾਰਾ ਇਸ ਚੀਜ਼ ਦੇ ਵਿੱਚ ਉਲਝ ਕੇ ਰਹਿ ਗਿਆ ਸੀ। ਸੋ ਸਾਡੀਆਂ ਭਾਵਨਾਵਾਂ ਉਹਦੇ ਨਾਲ ਹੈ, ਸਾਡੀਆਂ ਬੈਸਟ ਵਿਸ਼ਿਜ਼ ਉਹਦੇ ਨਾਲ ਆ, ਕਿਉਂਕਿ ਉਹਨੇ ਸਾਡੇ ਸਮਾਜ ਵਾਸਤੇ ਕੁਰਬਾਨੀ ਵੀ ਦਿੱਤੀ ਹੈ, ਉਹਨੇ ਆਪਣਾ ਪੈਸਾ ਵੀ ਖਰਚਿਆ, ਆਪਣਾ ਸਮਾਂ ਵੀ ਖਰਚਿਆ। ਸੋ ਉਹਨੂੰ ਸਲੂਟ ਹੈ ਔਰ ਜਿਹੜੇ ਸਾਡੇ ਐਨ ਆਰ I ਵੀਰਾਂ ਨੇ ਉਹਦੀ ਹੈਲਪ ਕੀਤੀ ਆ, ਉਹਨਾਂ ਨੂੰ ਵੀ ਸਲੂਟ ਹੈ। ਲੇਕਿਨ ਅਜ਼ੀਜ਼ੋ, ਯੋਜਨਾ ਬੰਦੀ ਜਿਹੜੀ ਉਹ ਬਹੁਤ ਜ਼ਰੂਰੀ ਸੀ ਔਰ ਹੜਬੜੀ ਦੇ ਵਿੱਚ ਜਾਂ ਜਲਦਬਾਜ਼ੀ ਦੇ ਵਿੱਚ ਬਿਨਾਂ ਸੋਚੇ ਸਮਝੇ ਵਾਲਾ ਫੈਸਲਾ ਕਦੇ ਨਹੀਂ ਲੈਣਾ ਚਾਹੀਦਾ। ਮੈਂ ਸਮਝਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੋ ਹਜ਼ਾਰ ਸਤਾਈ ਜਿਹੜਾ ਵੀਹ ਜਿਹੜਾ ਦੋ ਹਜ਼ਾਰ ਸਤਾਈ ਜਿਹੜਾ ਮਿਸ਼ਨ ਹੈ ਸਾਡਾ, ਐਮਐਲਏ ਵਾਲਾ ਜਿਹੜਾ ਮਿਸ਼ਨ ਹੈ, ਉਹਦੇ ਵਿੱਚ ਅੱਜ ਤੋਂ ਹੀ ਸਾਨੂੰ ਤਿਆਰੀ ਕਰਨੀ ਚਾਹੀਦੀ ਹੈ। ਵਿਸ਼ੇਸ਼ ਤੌਰ ਤੇ ਜਿਹੜੇ ਫਾਈਨੈਂਸ਼ਲੀ ਜਿਹੜੀਆਂ ਜਿਹੜੇ ਹੁਣ ਤੋਂ ਹੀ ਬੜੇ ਸਟਰੋਂਗਲੀ, ਲੱਖਾਂ ਚ ਨਾ ਸੋਚਿਓ, ਮੈਂ ਸਮਝਦਾ ਕਿ ਕਰੋੜਾਂ ਦੇ ਵਿੱਚ ਅਗਰ ਸੋਚ ਕੇ ਚੱਲੋਗੇ ਤੇ ਤਦ ਹੀ ਅਸੀਂ ਇਹਨਾਂ ਚੀਜ਼ਾਂ ਦੇ ਫਤਿਹ ਪਾ ਸਕਦੇ ਹਾਂ, ਕਿਉਂਕਿ ਅਸੀਂ ਇੱਕ ਨਹੀਂ, ਪੰਜ, ਸੱਤ, ਦਸ ਸੀਟਾਂ ਜਿਹੜੀਆਂ ਤੁਸੀਂ ਅ, ਆਪਾਂ ਸਾਰੇ ਵਿਚਾਰ ਕਰ ਰਹੇ ਹਾਂ ਕਿ ਇਹਨਾਂ ਦੇ ਉੱਪਰ ਐਮਐਲਏ ਜਿਹੜੇ ਲੜਾਉਣੇ ਚਾਹੀਦੇ ਆ। ਫੰਡ ਦੀ ਕਮੀ ਨਹੀਂ ਆਉਣੀ ਚਾਹੀਦੀ, ਯੋਜਨਾਬੰਦੀ ਦੀ ਕਮੀ ਆਉਣੀ ਨਹੀਂ ਚਾਹੀਦੀ ਔਰ ਹੁਣ ਤੋਂ ਹੀ ਤਿਆਰੀ ਕਰ ਲੈਣੀ ਚਾਹੀਦੀ ਹੈ ਔਰ ਹੁਣ ਤੋਂ ਹੀ ਉਸ ਬੰਦਿਆਂ ਨੂੰ ਐਮਐਲਏ ਕਹਿ ਕੇ ਸੰਬੋਧਨ ਕਰ ਦੇਣਾ ਚਾਹੀਦਾ। ਮੈਂ ਸਮਝਦਾ ਕਿ ਤਖਲ ਤਖੱਲੁਸ ਹੀ ਜਿਹੜਾ ਸਰ ਨੇਮ ਹੀ ਐਮਐਲਏ ਲਗਾ ਦੇਣਾ ਚਾਹੀਦਾ ਆ, ਕਿਉਂਕਿ ਜਿਹੜੇ ਜਿਹੜੇ ਲੋਕ ਜਿਹੜੇ ਮੈਦਾਨ 'ਚ ਤੁਸੀਂ ਉਤਾਰਨੇ ਆ, ਉਹਨਾਂ ਵਾਸਤੇ ਸਾਡੇ ਧਾਰਮਿਕ ਆਗੂਆਂ ਨੇ, ਸਾਡੇ ਪ੍ਰੀਸਟ ਨੇ, ਸਾਡੇ ਫਾਦਰਾਂ ਨੇ ਦੁਆਵਾਂ ਵੀ ਸ਼ੁਰੂ ਕਰ ਦੇਣੀ ਹੈ ਔਰ ਫਾਈਨੈਂਸ਼ਲੀ ਵੀ ਸਪੋਰਟ ਕਰੋਗੇ ਔਰ ਮੋਰਲੀ ਸਪੋਰਟ ਵੀ ਕਰੋਗੇ। ਤਾਜ਼ਾ ਜ਼ਿੰਦਾ ਦਿਲੀ ਦੇ ਨਾਲ, ਅ, ਇੱਕ ਜਨੂਨ ਦੇ ਨਾਲ ਜਿਹੜਾ ਆ ਅ, ਸਾਰੇ ਸਪੋਰਟ ਕਰਾਂਗੇ ਇੱਕ ਦੂਸਰੇ ਦੀ, ਇੱਕ ਦੂਸਰੇ ਦੀ ਹੱਥ ਫੜ ਕੇ ਸਾਰੇ ਤਗੜੇ ਹੋਵਾਂਗੇ। ਸੋ ਸਭ ਨੂੰ ਜੈ ਮਸੀਹ ਦੀ, ਬਹੁਤ ਬਹੁਤ ਧੰਨਵਾਦ। ਅੱਜ ਦੀ ਸਵੇਰ ਸਭ ਨੂੰ ਮੁਬਾਰਕ, ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਜੈ ਮਸੀਹ ਦੀ।